ਰੌਲਾ ਪੈਂਦੇ ਬੀਬੀ ਬਾਹਰ।
ਸਿਰ 'ਚ ਡਾਂਗ ਮਾਰੀ?
ਹਾਂ।
ਦੋ ਜਗ੍ਹਾ ਟਾਂਕੇ।
ਟਾਂਕੇ ਲੱਗੇ ਹੋਏ ਸਰ। ਆਹ ਖੂਨ ਖੂਨ।
ਪੱਲੇ ਵੀ ਹੁੰਦਾ, ਟਾਂਕੇ ਵੀ ਲਾਏ ਹੋਏ।
ਆਰਾਮ ਨਾਲ, ਆਰਾਮ ਨਾਲ ਮਾਤਾ ਜੀ।
ਡਾਕਟਰ ਸਾਹਿਬ, ਕੀ ਪੋਜੀਸ਼ਨ ਹੈ ਇਹਦਾ? ਚੰਗੀ ਤਰ੍ਹਾਂ ਕਵਰ ਉਹ ਕਰੋ ਯਾਰ, ਬੈਂਡੇਜ।
ਆਹ ਦੇਖੋ ਜੀ।
ਆਹ ਦੇਖੋ, ਖੂਨ ਹੈ, ਖੂਨ ਹੈ।
ਲਗਾ ਕੇ ਅੱਛਾ।
ਪੇਨ ਕਿਲਰ ਵੀ ਲਗਵਾਉਣੇ ਉਹਨਾਂ ਨੇ। ਕਹਿ ਰਹੇ ਦਰਦ ਬਹੁਤ ਜ਼ਿਆਦਾ ਮਾਤਾ ਜੀ।
ਤੇ ਸੀਟੀ ਸਕੈਨ ਕਰਾਇਆ?
ਸਰ, ਉਹ ਡਾਕਟਰ ਨੇ ਪਰਚਾ ਕਰਾਇਆ ਹੈਗਾ, ਡਾਕਟਰ ਮੋਹਿਤ ਦੀ ਡਿਊਟੀ।
ਹਾਂ, ਹੋ ਗਿਆ। ਬਹਿ ਜਾਓ, ਬਹਿ ਜਾਓ ਮਾਤਾ, ਧਿਆਨ ਨਾਲ। ਤੇ ਪੱਟੀ ਉਹ ਕਰਕੇ ਨਾ
ਉਹ ਸਰ ਚੇਂਜ
ਜਿੱਦਣ ਦੀ ਜੀ ਇਹ ਪੰਚਾਇਤ ਬਣੀ ਆ, ਸਾਨੂੰ ਆਉਂਦੇ ਜਾਂਦਿਆਂ ਨੂੰ ਜਨਾਨੀਆਂ ਹੀ ਕਹੀ ਜਾਂਦੀਆਂ, ਗੁੰਡਿਆਂ ਦੀ ਪੰਚਾਇਤ ਹੁੰਦੀ, ਬਦਮਾਸ਼ਾਂ ਦੀ, ਸਾਰੇ ਪੰਚ ਗੁੰਡੇ, ਸਾਰੇ ਸਰਪੰਚ ਐਂ
ਤੁਸੀਂ ਬਿਆਨ ਦੇ ਦਿੱਤਾ ਇਹਨਾਂ ਨੇ?
ਆਏ ਨਹੀਂ ਲੈ ਕੋਈ ਬਿਆਨ।
ਆਉਣਗੇ, ਹੁਣੇ ਆਉਣਗੇ, ਠੀਕ ਹੈ। ਤੇ ਜਿਹੜੇ ਵੀ ਹੈ, ਕੋਈ ਨਹੀਂ, ਸਖਤ ਕਾਰਵਾਈ ਕਰਾਵਾਂਗੇ, ਠੀਕ ਹੈ।
ਉਹ ਸਾਡੇ ਨਾਲ ਪਹਿਲਾਂ ਹੀ ਲੱਗਦੇ ਆ।
ਡਾਕਟਰ ਸਾਹਿਬ, ਕਰੋ ਇਹਨਾਂ ਦਾ ਚੈੱਕ ਕਰਕੇ ਸਾਰਾ ਦੇਖ ਕੇ ਫਿਰ ਸੀਟੀ ਵੀ ਕਰਾ ਦਿਓ।
ਇਹਨਾਂ ਨੇ ਰਾਤ ਆਇਆ ਜੀ।
ਜਿਹੜੇ ਬੰਦੇ ਨੇ
ਸਾਹਿਬ ਆਏ ਜੀ ਦੂਏ, ਉਹਨਾਂ ਦੀ ਗੱਲ ਤੇ ਆਏ ਆਏ, ਉਹਨਾਂ ਦੇ ਮੜੀ ਕੇ ਝਰੀਟਾਂ ਲੱਗੇ, ਉਹਨਾਂ ਦੀ ਸੁਣ ਕੇ ਬਾਹਰ ਆ ਕੇ
ਤੁਹਾਡੀ ਨਹੀਂ ਸੁਣੀ?
ਕੌਣ ਆਇਆ ਸੀ ਮਾਤਾ?
ਨਾ, ਸਾਡੇ ਕੋਲ ਨਹੀਂ ਸੀਗਾ।
ਕੌਣ ਆਏ ਸੀ?
ਚੰਨੀ ਆਪ ਆਏ ਤੇ ਜੀ।
ਚੰਨੀ ਆਏ?
ਉਹਨਾਂ ਦੇ ਹੀ ਬੰਦੇ ਸੀ।
ਹਾਂਜੀ।
ਹਾਂ, ਉਹਨਾਂ ਲੱਡੂ ਬੰਦਾ।
ਇੰਨਾ ਗੁੰਡਾ ਕਰ
ਉਹ ਆਪ ਆਏ ਜੀ, ਆਪ ਆ ਕੇ ਸਾਡੇ ਕੋਲ ਨੀ, ਉਹਨਾਂ ਦੇ ਝਰੀਟ ਵੱਡੀ ਵੱਜੀ ਹੋਈ ਆ। ਉਹਨਾਂ ਦੇ ਬਿਆਨ ਲੈ ਲਏ, ਬਾਹਰ ਆ ਕੇ ਕਹਿੰਦੇ ਇਹ ਗੁੰਡਾਗਰਦੀ ਕਰਦੇ, ਝਾੜੂ ਵਾਲੇ ਐਂ ਕਰਦੇ ਆ, ਝਾੜੂ ਵਾਲੇ ਉਹ ਕਰੀ ਆਪ ਹੈ ਜੀ।
ਕਰੀ ਉਹਨਾਂ ਨੇ ਆਪ ਹੈ।
ਮਾਤਾ ਨੂੰ ਮਿਲੇ ਉਹ ਆ ਕੇ?
ਨਹੀਂ ਜੀ, ਉਹ ਸਾਡੇ ਕੋਲ ਤਾਂ ਆਏ ਹੀ ਨਹੀਂ।
ਉਰੇ ਆਏ ਨਹੀਂ।
ਮਾਤਾ ਨੂੰ ਨਹੀਂ ਮਿਲੇ?
ਨਾ ਜੀ, ਅਸੀਂ ਹਸਪੀਟਲ ਵਿੱਚ ਤੇ ਆਪਣੇ ਨੂੰ ਉਹਦੇ ਆਪੇ ਕੰਨ ਜਾਂ ਪਾੜ ਕੇ ਝਰੀਟ ਜੀ ਮਾਰ ਕੇ ਆ ਗਏ।
ਆਪਣੇ ਬੰਦੇ ਨੂੰ ਮਿਲ ਕੇ ਚਲੇ ਗਏ।
ਕਿੰਨੀ ਗੁੰਡਾ ਕਰਦੀ ਹੈ।
ਕੋਈ ਇਸ ਕੇਸ 'ਚ ਹੋਰ ਤਾਂ ਨਹੀਂ ਕੋਈ ਦਾਖਲ ਤਾਂ ਨਹੀਂ?
ਨਹੀਂ ਨਹੀਂ।
ਠੀਕ ਹੈ ਮਾਤਾ ਜੀ, ਕੋਈ
ਜੀ ਜਨਾਨੀਆਂ ਵੀ ਜੀ ਕਿਰਪਾਨਾਂ ਚੱਕੇ ਫਿਰਦੀਆਂ।
ਕਰਦੇ, ਇਲਾਜ ਵੀ ਹੋ ਰਿਹਾ।
ਹਾਂਜੀ, ਪਹਿਲਾਂ ਰੌਲਾ ਪਿਆ ਜਦ ਇਹਨਾਂ ਨੇ ਮੋੜ ਤੇ ਜੀ, ਜਦ ਇਹਨਾਂ ਨੇ ਫਿਰ ਵੀ ਇਹ ਵੀ ਰੌਲਾ ਪੈਣ ਲੱਗ ਗਿਆ, ਬੀਬੀ ਆਪਣੇ ਕੋਠੇ ਪਰ ਤੇ ਇੱਟਾਂ ਮਾਰ।
ਕਾਰਵਾਈ ਵੀ ਕਰਾਂਗੇ, ਠੀਕ ਹੈ। ਚਿੰਤਾ ਨਾ ਕਰੀ। ਤੁਸੀਂ ਹੁਣੇ ਬਿਆਨ ਦਿਓ, ਜਿਹੜੇ ਵੀ ਬੰਦੇ ਆ, ਸਾਰਿਆਂ ਦੇ ਨਾਂ ਲਿਖਾਓ, ਸਖਤ ਕਾਰਵਾਈ ਕਰਾਂਗੇ, ਠੀਕ ਹੈ।
ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਗਾ।
ਇਨਸਾਫ ਮਿਲੂਗਾ ਪੂਰਾ।
ਵਾਈਟ ਕਰ।
ਮਾਤਾ ਜੀ ਦਾ ਨਾਮ ਕੀ ਹੈ?
ਮਨਜੀਤ ਕੌਰ।
ਹਾਂਜੀ ਐਮਐਲਏ ਸਾਹਿਬ, ਤੁਸੀਂ ਅੱਜ ਹਸਪਤਾਲ 'ਚ ਪਹੁੰਚੇ ਹੋ ਸ਼੍ਰੀ ਚਮਕੌਰ ਸਾਹਿਬ, ਜਿਹੜੀ ਰਾਤ ਘਟਨਾ ਵਰਤੀ ਹੈ ਜੀ, ਉਹਦੇ ਬਾਰੇ ਕੀ ਗੱਲਬਾਤ ਹੈ ਸਾਰੀ? ਤੁਹਾਨੂੰ ਸਾਰਾ ਪਤਾ ਲੱਗੇ ਗਿਆ ਹੋਣਾ ਜੀ ਹੁਣ ਤੱਕ।
ਦੇਖੋ ਜੀ, ਆ ਤੁਹਾਡੇ ਸਾਹਮਣੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਨਜੀਤ ਕੌਰ, ਜੋ ਕਿ ਭੂਰੜੇ ਪਿੰਡ ਤੋਂ ਹੈ, ਤੇ ਇਹਨਾਂ ਤੇ ਸਾਬਕਾ ਮੁੱਖ ਮੰਤਰੀ ਦੇ ਜਿਹੜੇ ਗੁੰਡੇ ਪਾਲੇ ਹੋਏ ਆ, ਕਿਉਂਕਿ ਉਹ ਸ਼ੁਰੂ ਤੋਂ ਇਹੀ ਕੰਮ ਕਰਦੇ ਰਹੇ, ਇੱਥੇ ਨਸ਼ੇ ਵੇਚਦੇ ਰਹੇ ਔਰ ਗੁੰਡਾਗਰਦੀ ਕਰਦੇ ਰਹੇ, ਤੇ ਉਹਨਾਂ ਦੇ ਗੁੰਡਿਆਂ ਨੇ ਇਹਨਾਂ ਦੇ ਸਿਰ 'ਚ ਦੇਖੋ ਬਹੁਤ ਡਾਂਗ ਵੀ ਮਾਰੀ ਹੈ ਤੇ ਹੋਰ ਵੀ ਸੱਟਾਂ ਨੇ। ਹੁਣ ਮਾਤਾ ਜੀ ਦੇ ਟਾਂਕੇ ਲੱਗੇ ਹੈ, ਇਹਨਾਂ ਦੇ ਅਸੀਂ ਸਾਰਾ ਇਲਾਜ ਹੋ ਰਿਹਾ ਤੇ ਜੋ ਵੀ ਜਿਹੜੇ ਵੀ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਉਹਨਾਂ ਦੇ ਸਖਤ ਕਾਰਵਾਈ ਕਰਾਂਗੇ। ਔਰ ਇਹ ਮੈਂ ਸਾਬਕਾ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕੀ ਕਰ ਰਹੇ ਹੋ ਇਸ ਹਲਕੇ 'ਚ, ਕੀ ਕਰ ਰਹੇ ਹੋ? ਤੁਹਾਡਾ ਹਲਕਾ ਇਹ ਹੈ ਨਹੀਂ, ਤੁਸੀਂ ਜਲੰਧਰ ਹਲਕੇ ਤੋਂ ਐਮਪੀ ਹੈ, ਤੁਸੀਂ ਉੱਥੇ ਕੀ ਕਰ ਰਹੇ ਹੋ? ਤੁਸੀਂ ਪਾਰਲੀਮੈਂਟ ਦਾ ਵੀ ਜਿਹੜਾ ਆਪਣਾ ਕੰਮ ਛੱਡ ਕੇ, ਜਿਹੜਾ ਕਿ ਇੱਕ ਤੁਹਾਡੇ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਦੇਸ਼ ਦੀ ਪਾਰਲੀਮੈਂਟ ਦੇ ਚੁਣੇ ਹੋਏ ਮੈਂਬਰ ਹੋ, ਉਹ ਕੰਮ ਛੱਡ ਕੇ ਇੱਥੇ ਤੁਸੀਂ ਗੁੰਡਾਗਰਦੀ ਕਰ ਰਹੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਔਰ ਇਹ ਤੁਹਾਡੇ ਹੀ ਜਿਹੜੇ ਗੁੰਡਾ ਅਨਸਰ ਹੈ, ਉਹਨਾਂ ਨੇ ਇਹ ਦੇਖੋ ਇੱਕ ਮਾਤਾ ਜਿਹੜੀ ਬਜ਼ੁਰਗ, ਜੋ ਤਕਰੀਬਨ 70 ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ, ਉਹਨਾਂ ਤੇ ਅਟੈਕ ਕੀਤਾ।
ਇਹ ਇੱਕ ਜਿਵੇਂ ਸਾਰੀ ਰਾਤ ਸੀਐਮ ਸਾਹਿਬ ਘੁੰਮਦੇ ਰਹੇ ਪਿੰਡਾਂ ਦੇ ਵਿੱਚ ਜੀ, ਇਹ ਕੋਈ ਇਦਾਂ ਦਾ ਹੁੰਦਾ ਵੀ ਪ੍ਰੋਟੋਕੋਲ ਵੀ ਜੀ ਸੀਐਮ ਜਿਹੜਾ ਸਾਬਕਾ ਸੀਐਮ ਆ ਵੀ ਉਹ ਆਪਣਾ ਇਲਾਕਾ ਛੱਡ ਕੇ, ਆਪਣੇ ਜਿੱਥੇ ਉਹ ਐਮਪੀ ਹੈਗੇ ਆ ਇਸ ਟਾਈਮ, ਉੱਥੇ ਤੋਂ ਛੱਡ ਕੇ ਹੋਰ ਹਲਕੇ 'ਚ ਘੁੰਮ ਸਕਦਾ ਜੀ?
ਦੇਖੋ, ਬਿਲਕੁਲ ਨਹੀਂ, ਉਹ ਆਊਟਸਾਈਡਰ ਨੇ ਇੱਥੇ, ਔਰ ਤੁਹਾਨੂੰ ਪਤਾ ਹੈ ਕਿ 2 ਦਿਨ ਪਹਿਲਾਂ ਹਰ ਆਊਟਸਾਈਡਰ ਨੂੰ ਜਿਹੜਾ ਹਲਕੇ ਚੋਂ ਬਾਹਰ ਜਾਣਾ ਪੈਂਦਾ। ਨਾ ਉਹਨਾਂ ਦੀ ਇੱਥੇ ਵੋਟ ਹੈ, ਨਾ ਉਹਨਾਂ ਦਾ ਇੱਥੇ ਰਿਹਾਇਸ਼ੀ ਕੋਈ ਐਡਰੈਸ ਹੈ। ਤੁਸੀਂ ਦੇਖੋ, ਉਹਨਾਂ ਦਾ ਐਡਰੈਸ ਚੈੱਕ ਕਰ ਲਓ, ਇੱਥੇ ਦਾ ਨਹੀਂ ਹੈ। ਬਾਕੀ ਉਹ ਚੁਣੇ ਹੋਏ ਨੇ ਜਲੰਧਰ ਤੋਂ, ਔਰ ਜੇ ਉਹ ਇੱਥੇ ਹੁਣ ਦਿਖਾਈ ਦੇ, ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ, ਔਰ ਜਿਨ੍ਹਾਂ ਨੇ ਇਹ ਜਿਹੜਾ ਇਹ ਗੁੰਡਾਗਰਦੀ ਕੀਤੀ ਹੈ, ਉਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਜਿੱਦਾਂ ਮਾਤਾ ਜੀ ਦੱਸਦੇ ਆ ਵੀ ਰਾਤ ਕਹਿੰਦਾ ਸਾਬਕਾ ਸੀਐਮ ਸਾਹਿਬ ਆਏ ਸੀ ਹਸਪਤਾਲ 'ਚ, ਪਰ ਉਹ ਆਪਣੇ ਬੰਦਿਆਂ ਨੂੰ ਮਿਲ ਕੇ ਚਲੇ ਗਏ, ਇਹਨਾਂ ਕੋਲ ਮਿਲਣ ਨਹੀਂ ਆਏ ਇੱਦਾਂ?
ਦੇਖੋ ਜੀ, ਉਹਨਾਂ ਦਾ ਤਾਂ ਬੰਦਿਆਂ ਨੇ ਕੋਈ ਸੱਟ ਲੱਗੀ ਨਹੀਂ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਉਹਨਾਂ ਜੇ ਵੀ ਮਾਤਾ ਜੀ ਤੇ ਐਡੀ ਸਿਰ ਦੀ ਸੱਟ ਹੈ, ਇਹਨਾਂ ਨੂੰ ਮਿਲ ਕੇ ਵੀ ਨਹੀਂ ਗਏ। ਆਪਣੇ ਇੱਕ ਬੰਦੇ ਜਿਹਨੇ ਐਵੇਂ ਹੀ ਆਪਣੇ ਝਰੀਟ ਮਾਰ ਲਈ, ਉਹਨੂੰ ਮਿਲ ਕੇ ਤੇ ਚਲੇ ਗਏ, ਔਰ ਹਸਪਤਾਲ 'ਚ ਜਿਹੜਾ ਉਹਨਾਂ ਨੇ ਕਿਸੇ ਤਰ੍ਹਾਂ ਦਾ ਆਪਣੀ ਇਸ ਮਾਤਾ ਜੀ ਨੂੰ ਬਿਲਕੁਲ ਨਹੀਂ ਪੁੱਛਿਆ, ਨਾ ਇਹਨਾਂ ਦਾ ਪਤਾ ਲੱਗਾ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਠੀਕ, ਕੋਈ ਨਹੀਂ, ਕਰਾਉਂਦੇ ਡਾਕਟਰ ਸਾਹਿਬ। ਇਹਨਾਂ ਦਾ ਦੇਖੋ, ਵਾਈਟਲਸ ਮੇਨਟੇਨ ਕਰੋ ਔਰ ਸੀਟੀ ਦਾ ਅਰੇਂਜਮੈਂਟ ਕਰੋ, ਇਹਨਾਂ ਨੂੰ ਕਰਵਾਓ। ਹੈਂ, ਠੀਕ।
ਠੀਕ ਹੈ ਬਸ।
ਕਿਵੇਂ ਤੁਸੀਂ ਕਿਵੇਂ? ਅੱਛਾ, ਅੱਛਾ, ਦੇਰ ਨਹੀਂ ਹੋਈ? ਚਲੋ ਠੀਕ ਹੈ ਬੱਚਾ। ਆ ਚਲੋ ਕੋਈ ਨਹੀਂ, ਹੋ ਜਾਏਗਾ, ਉਹ ਤਾਂ ਪੀਲੀਆ ਆਮ ਹੋ ਜਾਏਗਾ, ਠੀਕ ਹੈ, ਕੋਈ ਨਹੀਂ, ਕੋਈ ਨਹੀਂ। ਕਿਹੜੇ ਪਿੰਡ ਤੋਂ? ਲੋਕਲ। ਚਲੋ ਠੀਕ ਹੋ ਰਿਹਾ ਇਲਾਜ? ਚਲੋ ਠੀਕ।